ਜਦੋਂ ਸਰਕਾਰ ਨੇ ਡੀਐਨਏ ਦਾ ਐਲਾਨ ਕੀਤਾ ਵੀ ਅਸੀਂ ਮੰਗ ਕੀਤੀ ਸੀ ਕਿ ਪ੍ਰਸ਼ਾਸਨ ਜਿਹੜਾ ਵਾ, ਸਰਕਾਰ ਇਹਨਾਂ ਦਾ ਡੀਐਨਏ ਟੈਸਟ ਕਰੇ ਔਰ ਪਤਾ ਲੱਗੇ ਵੀ ਜਿਹੜੇ ਪੰਜਾਬ ਚੋਂ ਬੱਚੇ ਗਾਇਬ ਹੋ ਰਹੇ ਆ, ਉਹ ਬੱਚੇ ਜਾ ਕਿੱਥੇ ਰਹੇ ਆ ਔਰ ਦੂਜੀਆਂ ਸਟੇਟਾਂ ਚੋਂ ਇੱਥੇ ਤੇ ਇੱਥੋਂ ਉਧਰ। ਹੁਣ ਉਹ ਬੱਚੇ ਬਹੁਤ ਸਾਰੇ ਇੱਥੋਂ ਸ਼ਿਫਟ ਕਰ ਦਿੱਤੇ ਗਏ। ਨਾਲ ਹੀ ਉਹਨਾਂ ਔਨ ਕੈਮਰੇ ਤੇ ਦੱਸਿਆ ਕਿ ਅਸੀਂ ਕਿੰਨੇ ਬੱਚੇ ਚਲ ਗਏ। ਪਹਿਲਾਂ ਅਸੀਂ ਮੰਗਦੇ ਸੀ, ਫਿਰ ਮੰਗਦੇ ਨਹੀਂ ਨਾ, ਨਵਾਂ ਕੰਮ।
ਤੁਸੀਂ ਆਵਾਜ਼ ਚੱਕੀ, ਭਿਖਾਰੀਆਂ ਖਿਲਾਫ ਜਿਹੜੀ ਕਾਰਵਾਈ ਹੈ ਉਹ ਵੀ ਨਿਰੰਤਰ ਹੋ ਰਹੀ ਹੈ। ਫਿਲਹਾਲ ਹੁਣ ਇਹ ਤਸਵੀਰ ਦੇਖ ਰਹੇ ਹਾਂ ਕਿ ਜਿੱਥੇ ਬਿਜਲੀ ਚੋਰੀ ਕੀਤੀ ਜਾ ਰਹੀ ਹੈ, ਆਪਣੇ ਬੱਚਿਆਂ ਨੂੰ ਜਿਹੜੀ ਹੈ ਭੀਖ ਮੰਗਾਈ ਜਾ ਰਹੀ ਹੈ, ਉਸ ਦੀਆਂ ਤਸਵੀਰਾਂ ਵੀ ਜ਼ਾਹਿਰ ਹੈ।
ਤੁਹਾਡੇ ਕੈਮਰੇ ਨੂੰ ਵੇਖ ਕੇ ਕਿੰਨੇ ਜਣੇ ਭੱਜ ਗਏ। ਉਹ ਪੁਲ ਤੋਂ ਚੜ੍ਹ ਕੇ ਕੱਲ ਪਰਲੇ ਬੰਨੇ ਸਾਡੇ ਕੋਲ ਵੀਡੀਓ ਤੁਹਾਨੂੰ ਮੈਂ ਦੇ ਦਿੰਦਾ, ਉੱਥੇ ਬੱਚੇ ਮੰਗ ਰਹੇ ਸੀ ਔਰ ਇਹ ਮੰਨੇ, ਇਹਨਾਂ ਨੇ ਗਲਤੀ ਮੰਨੀ ਵੀ ਅਸੀਂ ਗਾਂਹ ਤੋਂ ਨਹੀਂ ਕਰਾਂਗੇ ਕੰਮ।
ਦੇਖ ਰਹੇ ਹਾਂ ਕਿ ਉਹ ਪੰਜਾਬ ਦੇ ਹੈ ਹੀ ਨਹੀਂ ਵਾਸੀ। ਆਖਿਰਕਾਰ ਦੇਖੀਏ ਤਾਂ, ਕਿਉਂਕਿ ਅਸੀਂ ਰੋਡ ਤੇ ਜਿੰਨੇ ਦੇਖਦੇ ਹਾਂ ਉਹ ਪੰਜਾਬ ਦੇ ਹੈ ਨਹੀਂ।
ਕਿ ਤੂੰ ਇੱਥੋਂ ਵੇਖੋ ਵੀ ਕਿੱਥੋਂ ਤੱਕ ਆ ਬੱਤੀ ਵਾਲੀਆਂ ਤਾਰਾਂ ਜਾਇਜ਼ ਆ, ਨੰਗੀਆਂ ਤਾਰਾਂ ਥੱਲੇ ਆ ਕੋਈ ਚੰਬੜ ਨਹੀਂ। ਇਹ ਕਿਸੇ ਆਮ ਬੰਦੇ ਨੇ ਤਾਰ ਲਾਈ ਹੁੰਦੀ ਤੇ ਮਿੰਟ 'ਚ ਉੱਤੇ ਐਫ ਆਈ ਆਰ ਵੀ ਦਰਜ ਹੋਈ ਨਹੀਂ ਤੇ ਉਹਦਾ ਮੀਟਰ ਵੀ ਕੱਟਿਆ ਜਾਣਾ ਸੀ। ਇੱਥੇ ਨਾਲ ਹੀ ਸਿਟੀ ਬੱਸਾਂ ਦਾ ਜਿਹੜਾ ਵਾ ਅੱਡਾ ਵਾ, ਮੇਨ ਡਿਪੂ ਆ, ਇੱਥੋਂ ਕਈ ਵਾਰ ਇੱਥੋਂ ਬੈਟਰੀ ਚੋਰੀ ਹੋ ਗਿਆ। ਉਹ ਜਿਹੜੇ ਬੰਦੇ ਇੱਥੇ ਬਿਠਾਉਂਦੇ ਇਹਨਾਂ ਨੂੰ ਲਿਆ ਕੇ, ਉਹ ਬੰਦੇ ਇਹਨਾਂ ਦੀ ਸਪੋਰਟ ਵੀ ਕਰਦੇ ਆ ਔਰ ਕਿਤੇ ਨਾ ਕਿਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਵੋਟਾਂ ਦਾ ਲਾਹਾ ਵੀ ਲੈਂਦੇ ਆ। ਉਹ ਉਹ ਵੇਖੋ, ਉਹ ਵੇਖੋ ਨਿਆਣੇ ਕਿੱਦਾਂ ਆਉਣ ਡਏ ਕਿੰਨੀ ਤੇਜ਼ੀ ਦੇ ਨਾਲ।
ਕਹਿ ਸਕਦੇ ਪੰਜਾਬ ਦੇ ਲੋਕ ਵੀ ਭੋਲੇ ਨੇ ਜੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਅਸੀਂ ਅਕਸਰ ਦੇਖਦੇ ਹਾਂ ਨਿੱਕੇ ਨਿੱਕੇ ਬੱਚੇ ਹੁੰਦੇ ਨੇ ਕਿ ਆਟਾ ਲਿਆ ਦਿਓ, ਦੁੱਧ ਲਿਆ ਦਿਓ। ਆਪ ਦੇਖਦੇ ਹਾਂ ਅਸੀਂ ਇਹ ਜਿਹੜੇ ਚੰਗੇ ਚੰਗੇ ਇਲਾਕੇ, ਰਣਜੀਤ ਐਵਨਿਊ ਦੀ ਗੱਲ ਕਰ ਲਈਏ, ਰਾਣੀ ਰਾਣੀ ਕਾ ਬਾਗ ਦੀ ਗੱਲ ਕਰ ਲਈਏ, ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਮੈਂ ਕਿਹਾ ਜੀ ਬਿਲਕੁਲ ਸਮਝਣ ਦੀ ਲੋੜ ਹੈ। ਲੀਡ ਆਓ ਵੇਖੋ, ਉਹ ਦੇਣ ਹੀ ਆਏ ਨਾ, ਉਹ ਤੁਹਾਡੇ ਸਾਹਮਣੇ ਆ, ਮੈਂ ਕੋਈ ਪਰੇ ਜਾ ਕੇ ਤੇ ਕਹਿ ਨਹੀਂ ਦਿੱਤਾ।
ਦੇਖੋ, ਇਹ ਵੀ ਪੰਜਾਬ ਦੀ, ਸਾਡੇ ਪੰਜਾਬ ਦੀ ਕਮੀ ਹੈ, ਜਿਨ੍ਹਾਂ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤਾ ਜਾਵੇ। ਦੇਖੋ, ਇਹ ਤਸਵੀਰ ਆਪ ਜ਼ਾਹਿਰ ਕਰ ਰਹੀ ਹੈ ਕਿ ਨਿੱਕੇ ਨਿੱਕੇ ਬੱਚੇ ਜੋ ਕਿ ਸਵਾਸਥ ਪੱਖੋਂ ਜਿਹੜੇ ਆ ਤੰਦਰੁਸਤ ਨੇ, ਮਗਰ ਉਸ ਦੇ ਬਾਵਜੂਦ ਵੀ ਜੋ ਭਿਖਾਰੀ ਮਾਫੀ ਵਧਾਉਣ ਦੇ ਵਿੱਚ ਸਾਡੇ ਆਪਣਿਆਂ ਦਾ ਹੀ ਜਿਹੜਾ ਹਿੱਸਾ। ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਨਾ ਕਰਨ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤਾ ਜਾਵੇ।
ਕਹਿ ਦਿੱਤਾ ਜਾਂਦਾ ਵੀ ਦਾਨ ਪੁੰਨ ਕਰੋ, ਕੀ ਦਾਨ ਪੁੰਨ ਜਾ ਕੇ ਤੁਸੀਂ ਉਹਨਾਂ ਲੋਕਾਂ ਨੂੰ ਕਰੋ ਜਿਨ੍ਹਾਂ ਨੂੰ ਜ਼ਰੂਰਤ ਆ। ਇਹ ਚੰਗੇ ਭਲੇ ਆ, ਛੋਟੇ ਛੋਟੇ ਬੱਚਿਆਂ ਦੀ ਪੜ੍ਹਨ ਦੀ ਉਮਰ, ਉਹਨਾਂ ਨੂੰ ਲਾਉਣ ਡਿਆ ਪੁੱਠੇ ਬੰਨੇ ਭੀਖ ਮੰਗਣ ਤੇ, ਇਹ ਕਿਹੜਾ ਦਾਨ ਪੁੰਨ ਆ?
ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਭਿਖਾਰੀ ਮਾਫੀਆ ਜਿਹੜਾ ਹੈ ਬੜਾ ਆਪਣਾ ਪੈਰ ਫਸਾਉਂਦਾ ਜਾ ਰਿਹਾ, ਉਸ ਤੋਂ ਲੈ ਕੇ ਪੰਜਾਬ ਸਰਕਾਰ ਵੱਲੋਂ ਵੀ ਜਿਹੜੀਆਂ ਨਿਰੰਤਰ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਮਗਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਤੋਂ ਸਮਾਜ ਸੇਵੀਆਂ ਵੱਲੋਂ ਜਦੋਂ ਆਵਾਜ਼ ਚੱਕੀ ਗਈ ਤਾਂ ਜਿਹੜੀ ਇਹ ਆਵਾਜ਼ ਹੈ ਪੰਜਾਬ ਸਰਕਾਰ ਤੱਕ ਪਹੁੰਚੀ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਉਹ ਨਿਰੰਤਰ ਰੂਪ ਦੇ ਵਿੱਚ ਦੇਖਣ ਨੂੰ ਮਿਲੀ, ਉਹ ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਵੇ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਦੇਖਣ ਨੂੰ ਮਿਲੀ। ਮਗਰ ਆਖਿਰਕਾਰ ਇਹ ਮਾਫੀਆ ਆਉਂਦਾ ਕਿੱਥੇ ਹੈ, ਆਖਿਰਕਾਰ ਇਹ ਮਾਫੀਆ ਰਹਿੰਦੇ ਕਿੱਥੇ ਨੇ? ਫਿਲਹਾਲ ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ। ਫਿਲਹਾਲ ਜਿਹੜੀ ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਦੇਖੋ ਕਿ ਇਹ ਅੰਮ੍ਰਿਤਸਰ ਦਾ ਵੇਰਕਾ ਬਾਈਪਾਸ ਰੋਡ ਤੋਂ ਬਿਲਕੁਲ ਅੰਦਰ ਆਉਂਦੇ ਹੋਏ ਝੁੱਗੀਆਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਤੇ ਇਹ ਤਸਵੀਰਾਂ ਵੀ ਜ਼ਾਹਿਰ ਕਰਨਗੀਆਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਵਸਦੇ ਨੇ ਆਪਣੇ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਭੀਖ ਮੰਗਾਉਂਦੇ ਨੇ। ਉਹ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣਗੀਆਂ। ਮਗਰ ਫਿਲਹਾਲ ਜਿਹੜੀ ਤਸਵੀਰ ਹੈ ਇਹ ਸਾਂਝੀ ਕਰਨਾ ਚਾਹਾਂਗੇ। ਦੇਖੋ ਕਿ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਬਿਜਲੀ ਜ਼ਰੂਰ ਮੁਫਤ ਦਿੱਤੀ ਗਈ, ਮਗਰ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਿਜਲੀ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ, ਕਿ ਆਪਣੇ ਪੱਖੋਂ ਹੀ ਜਿਹੜੀਆਂ ਤਾਰਾਂ ਨੇ ਉਹ ਪਾਈਆਂ ਹੋਈਆਂ ਨੇ ਤੇ ਇਹ ਬਿਜਲੀ ਦਾ ਇਸਤੇਮਾਲ ਇਸ ਪ੍ਰਕਾਰ ਕੀਤਾ ਜਾ ਰਿਹਾ ਤੇ ਸਰਕਾਰ ਨੂੰ ਵੀ ਜਿਹੜਾ ਹੈ ਉਹ ਬੇਵਕੂਫ ਬਣਾਇਆ ਜਾ ਰਿਹਾ। ਫਿਲਹਾਲ ਜਿਹੜੀ ਆਵਾਜ਼ ਚੱਕ ਰਹੇ ਨੇ ਸਾਡੇ ਨਾਲ ਇਸ ਸਮੇਂ ਸਮਾਜ ਸੇਵੀ ਸੋਨੂ ਜੰਡਿਆਲਾ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸੋਨੂ ਜੀ, ਅਸੀਂ ਦੇਖਿਆ ਤੁਸੀਂ ਆਵਾਜ਼ ਚੱਕੀ, ਭਿਖਾਰੀਆਂ ਖਿਲਾਫ ਜਿਹੜੀ ਕਾਰਵਾਈ ਹੈ ਉਹ ਵੀ ਨਿਰੰਤਰ ਹੋ ਰਹੀ ਹੈ। ਫਿਲਹਾਲ ਹੁਣ ਇਹ ਤਸਵੀਰ ਦੇਖ ਰਹੇ ਹਾਂ ਕਿ ਜਿੱਥੇ ਬਿਜਲੀ ਚੋਰੀ ਕੀਤੀ ਜਾ ਰਹੀ ਹੈ, ਆਪਣੇ ਬੱਚਿਆਂ ਨੂੰ ਜਿਹੜੀ ਹੈ ਭੀਖ ਮੰਗਾਈ ਜਾ ਰਹੀ ਹੈ, ਉਸ ਦੀਆਂ ਤਸਵੀਰਾਂ ਵੀ ਜ਼ਾਹਿਰ ਕੀਤੀਆਂ।
ਬਿਲਕੁਲ, ਅਸੀਂ ਇਹਨਾਂ ਨੂੰ ਬੜੇ ਦਿਨਾਂ ਤੋਂ ਨਾ ਇਹਨਾਂ ਦੇ ਮਗਰ ਲੱਗੇ ਸੀਗੇ ਵੀ ਜਦੋਂ ਗੋਲਡਨ ਗੇਟ ਤੋਂ ਅਸੀਂ ਫੜਿਆ ਸੀ ਉਸ ਦਿਨ ਇੱਕ ਜਣਾ ਭੱਜਿਆ ਸੀਗਾ ਔਰ ਜਿਹੜੇ ਲੋਕ ਸੀਗੇ ਉੱਥੋਂ ਦੇ, ਫਿਰ ਉਹ ਕੁਝ ਲੋਕ ਜਿਹੜੇ ਪਿੱਛਾ ਇਹਨਾਂ ਦਾ ਕੀਤਾ, ਕਈ ਲੋਕਾਂ ਨੇ ਸਾਡੀ ਹੈਲਪ ਕੀਤੀ ਔਰ ਪਤਾ ਕਰਦਿਆਂ ਕਰਦਿਆਂ ਇੱਥੋਂ ਤੱਕ ਪਹੁੰਚੇ ਔਰ ਉਹ ਬੰਦਾ ਅਸੀਂ ਕੱਲ ਇੱਕ ਮੇਨ ਕਾਬੂ ਵੀ ਕਰ ਲਿਆ, ਉਹਨੇ ਮੰਨ ਵੀ ਲਿਆ। ਇਹਨਾਂ ਨੇ ਇੱਥੋਂ ਬਹੁਤ ਸਾਰੇ ਬੱਚੇ ਸੀ ਜਿਹੜੇ, ਜਦੋਂ ਸਰਕਾਰ ਨੇ ਡੀਐਨਏ ਦਾ ਐਲਾਨ ਕੀਤਾ ਵੀ ਅਸੀਂ ਮੰਗ ਕੀਤੀ ਸੀ ਕਿ ਪ੍ਰਸ਼ਾਸਨ ਜਿਹੜਾ ਵਾ, ਸਰਕਾਰ ਇਹਨਾਂ ਦਾ ਡੀਐਨਏ ਟੈਸਟ ਕਰੇ ਔਰ ਪਤਾ ਲੱਗੇ ਵੀ ਜਿਹੜੇ ਪੰਜਾਬ ਚੋਂ ਬੱਚੇ ਗਾਇਬ ਹੋ ਰਹੇ ਆ ਉਹ ਬੱਚੇ ਜਾ ਕਿੱਥੇ ਰਹੇ ਆ ਔਰ ਦੂਜੀਆਂ ਸਟੇਟਾਂ ਚੋਂ ਇੱਥੇ ਤੇ ਇੱਥੋਂ ਉਧਰ। ਹੁਣ ਉਹ ਬੱਚੇ ਬਹੁਤ ਸਾਰੇ ਇੱਥੋਂ ਸ਼ਿਫਟ ਕਰ ਦਿੱਤੇ ਗਏ। ਨਾਲ ਹੀ ਉਹਨਾਂ ਔਨ ਕੈਮਰੇ ਤੇ ਦੱਸਿਆ ਕਿ ਅਸੀਂ ਕਿੰਨੇ ਬੱਚੇ ਚਲ ਗਏ। ਪਹਿਲਾਂ ਅਸੀਂ ਮੰਗਦੇ ਸੀ, ਫਿਰ ਮੰਗਦੇ ਨਹੀਂ ਨਾ, ਨਵਾਂ ਕੰਮ। ਮੋਟਰਸਾਈਕਲ ਇਹਨਾਂ ਦੇ ਕੋਲ ਆ, ਇੱਥੇ ਐਲਈਡੀਆਂ ਲੱਗੀਆਂ, ਬੱਤੀ ਸਾਰੀ ਫ੍ਰੀ ਚ ਵਰਤਣ ਡਿਆ, ਚੋਰੀ ਡਾਇਰੈਕਟ ਟਰਾਂਸਫਾਰਮਰਾਂ ਤੇ ਕੁੰਡੀਆਂ ਪਾਈਆਂ ਇਹਨਾਂ ਨੇ। ਹਰ ਝੁੱਗੀ ਦੇ ਵਿੱਚ ਐਲਸੀਡੀ ਆ, ਮੋਟਰਸਾਈਕਲ ਆ, ਡਿਸ਼ ਲੱਗੀ ਆ, ਫੋਨ ਇਹਨਾਂ ਕੋਲ ਮਹਿੰਗੇ ਮਹਿੰਗੇ ਆ, ਹਰ ਸੁੱਖ ਸਹੂਲਤ ਤੇ ਲੈਣ ਡਿਆ ਸਮਰਸੀਬਲ ਤੱਕ। ਹੁਣ ਤੁਸੀਂ ਦੇਖਿਆ ਤੁਹਾਡੇ ਕੈਮਰੇ ਨੂੰ ਵੇਖ ਕੇ ਕਿੰਨੇ ਜਣੇ ਭੱਜ ਗਏ।
ਹੂੰ
ਉਹ ਪੁਲ ਤੋਂ ਚੜ੍ਹ ਕੇ ਕੱਲ ਪਰਲੇ ਬੰਨੇ ਸਾਡੇ ਕੋਲ ਵੀਡੀਓ ਤੁਹਾਨੂੰ ਮੈਂ ਦੇ ਦਿੰਦਾ, ਉੱਥੇ ਬੱਚੇ ਮੰਗ ਰਹੇ ਸੀ ਔਰ ਇਹ ਮੰਨੇ, ਇਹਨਾਂ ਨੇ ਗਲਤੀ ਮੰਨੀ ਵੀ ਅਸੀਂ ਗਾਂਹ ਤੋਂ ਨਹੀਂ ਕਰਾਂਗੇ ਕੰਮ। ਬਹੁਤ ਸਾਰੇ ਲੋਕ ਜਿਹੜੇ ਆ ਇੱਥੋਂ ਭੱਜ ਗਏ ਆ, ਕਲੀਨ ਕਰ ਗਏ ਆ ਪੰਜਾਬ ਨੂੰ, ਲਾਈਟਾਂ ਤੇ ਅੱਜ ਨਹੀਂ ਹੈਗੇ। ਪਰ ਹੁਣ ਇਹਨਾਂ ਕੀ ਕੀਤਾ, ਛੋਟੇ ਛੋਟੇ ਪਿੰਡਾਂ ਦੇ ਵਿੱਚ ਦੁਕਾਨਾਂ ਤੇ ਜਾਣਾ ਸ਼ੁਰੂ ਕਰਤਾ ਵਾ। ਉੱਥੇ ਜਾ ਕੇ ਕਦੀ ਕਹਿੰਦੇ ਸਾਨੂੰ ਦੁੱਧ ਲੈ ਦਿਓ, ਕਦੀ ਕਹਿੰਦੇ ਸਾਨੂੰ ਆਟਾ ਲੈ ਦਿਓ। ਸੋ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਬਿਲਕੁਲ ਇਹਨਾਂ ਨੂੰ ਪੈਸੇ ਨਾ ਦੇਣ, ਨਾ ਇਹ ਕਰਨ, ਕਿਉਂਕਿ ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਭੀਖ ਮੰਗਣ ਦੀ।
ਇਹ ਬਹੁਤ ਸਾਰਾ ਇੱਥੇ ਜਿਹੜਾ ਸਕੈਮ ਆ, ਇਹਨਾਂ ਨੂੰ ਇਹ ਲੱਗਦਾ ਵੀ ਇਹ ਥੋੜੇ ਦਿਨ ਚੱਲਣਾ ਤੇ ਬੰਦ ਹੋ ਜਾਣਾ। ਕਿਤੇ ਨਾ ਕਿਤੇ ਇਹਨਾਂ ਨੂੰ ਪਤਾ, ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਪੰਜਾਬ ਛੱਡ ਕੇ ਜਾ ਚੁੱਕੇ ਆ, ਤਾਂ ਹੀ ਲਾਈਟਾਂ ਤੇ ਕਲੀਨ ਆ। ਅੱਜ ਜਿਹੜੇ ਭਕਾਨੇ ਵੇਚਣ ਵਾਲੇ ਸੀ, ਵੈਪਰ ਮਾਰਨ ਵਾਲੇ ਸੀ, ਤੁਹਾਨੂੰ ਲੱਭਦਾ ਕੋਈ? ਉਹ ਕਿਤੇ ਨਾ ਕਿਤੇ ਗੈਪ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਡੀਐਨਏ ਟੈਸਟ ਹੋਣਾ ਹੈ, ਬੱਚੇ ਇਹਨਾਂ ਦੇ ਹੈਗੇ ਹੀ ਨਹੀਂ। ਹੁਣ ਇਹ ਜਿਹੜੇ ਲੋਕ ਇੱਥੇ ਰਹਿ ਗਏ ਆ, ਉਹ ਬੱਚਿਆਂ ਨੂੰ ਆਦਤਾਂ ਪਈਆਂ ਵਾ ਪੈਸੇ ਖਰਚਣ ਦੀਆਂ, ਖਾਣ ਪੀਣ ਦੀਆਂ, ਔਰ ਜਿਹੜੇ ਇਹਨਾਂ ਦੇ ਮਾਪਿਓ ਸੀਗੇ ਉਹ ਜਾਂ ਦੂਜੇ ਜਿਨ੍ਹਾਂ ਨੇ ਲਿਆਂਦੇ ਸੀਗੇ, ਉਹਨਾਂ ਨੂੰ ਵਿਹਲੇ ਰਹਿ ਕੇ ਖਾਣ ਦੀ ਆਦਤ ਪੈ ਗਈ ਸੀ। ਉਹ ਇੱਥੇ ਮੁਰਗੇ ਮੀਟ ਬਣਾ ਬਣਾ ਕੇ ਖਾਂਦੇ ਸੀ। ਜੇ ਆਪਾਂ ਕਹੀਏ ਨਾ ਵੀ ਕਿਸੇ ਚੀਜ਼ ਦੀ ਕਮੀ ਨਹੀਂ, ਪੰਜਾਬ 'ਚ ਲੰਗਰ ਲੱਗਦਾ, ਇਹਨਾਂ ਨੂੰ ਲੰਗਰ ਨਾਲ ਨਹੀਂ ਰੱਜ ਸਕਦੇ।
ਮਗਰ ਅਸੀਂ ਦੇਖ ਰਹੇ ਹਾਂ ਕਿ ਉਹ ਪੰਜਾਬ ਦੇ ਹੈ ਹੀ ਨਹੀਂ ਵਾਸੀ ਆਖਿਰਕਾਰ ਦੇਖੀਏ ਤਾਂ, ਕਿਉਂਕਿ ਅਸੀਂ ਰੋਡ ਤੇ ਜਿੰਨੇ ਦੇਖਦੇ ਹਾਂ ਉਹ ਪੰਜਾਬ ਦੇ ਹੈ ਨਹੀਂ।
ਵੇਖੋ ਭੱਜਦੇ ਨਿਆਣੇ, ਉਹ ਵੇਖੋ ਕਿੱਦਾਂ ਵਾ, ਤੁਹਾਡੇ ਕੈਮਰੇ ਨੂੰ ਵੇਖ ਵੇਖ ਕੇ ਕਿੱਦਾਂ ਭੱਜਦੇ ਆ, ਉਹ ਵੇਖੋ। ਇਹ ਇਦਾਂ ਹੀ ਦੌੜਾਂ ਲੱਗਦੀਆਂ ਇਹਨਾਂ ਦੀਆਂ। ਇਹ ਜਦੋਂ ਵੇਖ ਲੈਂਦੇ ਆ ਅਸੀਂ ਆ ਗਏ ਆ, ਇਹਨਾਂ ਨਿਕਲ ਜਾਣਾ। ਔਰ ਕੱਲ ਇਹਨਾਂ ਨੇ ਇੱਥੇ ਗਲਤੀ ਮੰਨੀ ਸਾਡੇ ਕੋਲੋਂ ਵੀ ਅਸੀਂ ਅੱਜ ਤੋਂ ਬਾਅਦ ਭੀਖ ਨਹੀਂ ਮੰਗਾਂਗੇ। ਤੂੰ ਇੱਥੋਂ ਵੇਖੋ ਵੀ ਕਿੱਥੋਂ ਤੱਕ ਆ ਬੱਤੀ ਵਾਲੀਆਂ ਤਾਰਾਂ ਜਾਇਜ਼ ਆ, ਆਹ ਨੰਗੀਆਂ ਤਾਰਾਂ ਥੱਲੇ ਆ ਕੋਈ ਚੰਬੜ ਜੇ, ਇਹ ਕਿਸੇ ਆਮ ਬੰਦੇ ਨੇ ਤਾਰ ਲਾਈ ਹੁੰਦੀ ਤੇ ਮਿੰਟ 'ਚ ਉੱਤੇ ਐਫ ਆਈ ਆਰ ਵੀ ਦਰਜ ਹੋਈ ਨਹੀਂ ਸੀ, ਉਹਦਾ ਮੀਟਰ ਵੀ ਕੱਟਿਆ ਜਾਣਾ ਸੀ। ਇੱਥੇ ਨਾਲ ਹੀ ਸਿਟੀ ਬੱਸਾਂ ਦਾ ਜਿਹੜਾ ਵਾ ਅੱਡਾ ਵਾ, ਮੇਨ ਡਿਪੂ ਆ, ਇੱਥੋਂ ਕਈ ਵਾਰ ਇੱਥੋਂ ਬੈਟਰੀ ਚੋਰੀ ਹੋ ਗਿਆ, ਔਰ ਉਹ ਮੁਲਾਜ਼ਮ ਵਿਚਾਰੇ ਆਪਣੀ ਤਨਖਾਹ ਚੋਂ ਪੈਸੇ ਜਿਹੜੇ ਆ ਨਾ ਉਹ ਕਰਕੇ ਥੋੜੇ ਥੋੜੇ ਸਾਰੇ ਪਾ ਕੇ ਤੇ ਦੁਬਾਰਾ ਰੱਖਦੇ ਵਿੱਚ ਵੀ ਕੰਪਨੀ ਉਹਨਾਂ ਤੇ ਕਾਰਵਾਈ ਨਾ ਕਰਦੇ। ਇਸ ਕਰਕੇ ਇੰਨੇ ਮਾੜੇ ਹਾਲਾਤ ਨੇ ਇੱਥੋਂ ਦੇ। ਜਦੋਂ ਸ਼ਰਾਬ ਪੀ ਕੇ ਰਾਤ ਨੂੰ ਲੜਦੇ ਆ ਨਾ, ਕਿਹੜੇ ਲੋਕ ਕਹਿ ਦਿੰਦੇ ਆ ਇਹ ਗਰੀਬ ਲੋਕ ਜੀ, ਕੀ ਗਰੀਬ ਲੋਕ ਆਪਣੇ ਬੱਚਿਆਂ ਤੋਂ ਭੀਖ ਮੰਗਾਉਂਦੇ? ਗਰੀਬ ਲੋਕ ਉਹ ਨੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ। ਕਿਹੜੇ ਗਰੀਬ ਲੋਕ ਜਿਹੜੇ ਬੱਤੀ ਚੋਰੀ ਕਰਨ ਦੇ, ਡਿਸ਼ਾਂ ਲਾ ਕੇ ਵੱਡੇ ਵੱਡੇ ਫੋਨ ਰੱਖੇ ਆ, ਜੀਬਾਂ ਤੇ ਬਲੇਡ ਰੱਖੇ ਇਹਨਾਂ ਨੇ। ਇਹਨਾਂ ਨੇ ਮਤਲਬ ਉਹ ਉਹ ਵੇਖੋ, ਉਹ ਵੇਖੋ ਨਿਆਣੇ ਕਿੱਦਾਂ ਆਉਣ ਡਿਆ, ਕਿੱਡੀ ਤੇਜ਼ੀ ਦੇ ਨਾਲ ਆਉਣ।
ਕਹਿ ਸਕਦੇ ਪੰਜਾਬ ਦੇ ਲੋਕ ਵੀ ਭੋਲੇ ਨੇ ਜੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਅਸੀਂ ਅਕਸਰ ਦੇਖਦੇ ਹਾਂ ਨਿੱਕੇ ਨਿੱਕੇ ਬੱਚੇ ਹੁੰਦੇ ਨੇ ਕਿ ਆਟਾ ਲਿਆ ਦਿਓ, ਦੁੱਧ ਲਿਆ ਦਿਓ। ਆਪ ਦੇਖਦੇ ਹਾਂ ਅਸੀਂ ਜਿਹੜੇ ਚੰਗੇ ਚੰਗੇ ਇਲਾਕੇ, ਰਣਜੀਤ ਐਵਨਿਊ ਦੀ ਗੱਲ ਕਰ ਲਈਏ, ਰਾਣੀ ਰਾਣੀ ਕਾ ਬਾਗ ਦੀ ਗੱਲ ਕਰ ਲਈਏ, ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਮੈਂ ਕਿਹਾ ਜੀ ਬਿਲਕੁਲ ਸਮਝਣ ਦੀ ਲੋੜ ਹੈ। ਲੀਡ ਆਹ ਵੇਖੋ, ਉਹ ਦੇਣੀ ਆਏ ਨਾ, ਉਹ ਵੇਖੋ।
ਜੀ ਬਿਲਕੁਲ,
ਉਹ ਤੁਹਾਡੇ ਸਾਹਮਣੇ ਆ, ਮੈਂ ਕੋਈ ਪਰੇ ਜਾ ਕੇ ਤੇ ਕਹਿ ਨਹੀਂ ਦਿੱਤਾ।
ਦੇਖੋ ਇਹ ਵੀ ਪੰਜਾਬ ਦੀ, ਸਾਡੇ ਪੰਜਾਬ ਦੀ ਕਮੀ ਹੈ, ਜਿਨ੍ਹਾਂ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤਾ ਜਾਵੇ। ਦੇਖੋ ਇਹ ਤਸਵੀਰ ਆਪ ਜ਼ਾਹਿਰ ਕਰ ਰਹੀ ਹੈ ਕਿ ਨਿੱਕੇ ਨਿੱਕੇ ਬੱਚੇ ਜੋ ਕਿ ਸਵਾਸਥ ਪੱਖੋਂ ਜਿਹੜੇ ਆ ਤੰਦਰੁਸਤ ਨੇ, ਮਗਰ ਉਸ ਦੇ ਬਾਵਜੂਦ ਵੀ ਜੋ ਭਿਖਾਰੀ ਮਾਫੀ ਵਧਾਉਣ ਦੇ ਵਿੱਚ ਸਾਡੇ ਆਪਣਿਆਂ ਦਾ ਹੀ ਜਿਹੜਾ ਹਿੱਸਾ ਹੈ, ਤੇ ਪੰਜਾਬ ਨੂੰ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਨਾ ਕਰਨ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤਾ ਜਾਵੇ।
ਮੈਂ ਤਾਂ ਹੀ ਕਹਿਣ ਡਿਆ ਤੁਹਾਡੇ ਸਾਹਮਣੇ, ਮੈਂ ਕੋਈ ਕਿਹਾ ਤੇ ਹੈਗਾ ਨਹੀਂ ਇਹ ਨਹੀਂ। ਸਾਡੇ ਲੋਕ ਕੁਝ ਲੋਕ ਹੈਗੇ ਆ ਜਿਨ੍ਹਾਂ ਨੂੰ ਨਾ ਕਹਿ ਦਿੱਤਾ ਜਾਂਦਾ ਵੀ ਦਾਨ ਪੁੰਨ ਕਰੋ। ਕੀ ਦਾਨ ਪੁੰਨ ਜਾ ਕੇ ਤੁਸੀਂ ਉਹਨਾਂ ਲੋਕਾਂ ਨੂੰ ਕਰੋ ਜਿਨ੍ਹਾਂ ਨੂੰ ਜ਼ਰੂਰਤ ਆ। ਇਹ ਚੰਗੇ ਭਲੇ ਆ, ਇਹ ਛੋਟੇ ਛੋਟੇ ਬੱਚਿਆਂ ਦੀ ਪੜ੍ਹਨ ਦੀ ਉਮਰ, ਉਹਨਾਂ ਨੂੰ ਲਾਉਣ ਡਿਆ ਪੁੱਠੇ ਬੰਨੇ ਭੀਖ ਮੰਗਣ ਤੇ, ਇਹ ਕਿਹੜਾ ਦਾਨ ਪੁੰਨ ਆ? ਇਹ ਕੋਈ ਚੰਗੀ ਗੱਲ ਥੋੜੀ ਆ। ਬੱਤੀ ਚੋਰੀ ਦੀ ਸਮਰਸੀਬਲ ਲੱਗੇ ਇੱਥੇ ਆ, ਤੁਸੀਂ ਜਾ ਕੇ ਵੇਖੋ, ਇੰਨੇ ਤਾਂ ਚੰਗੇ ਭਲੇ ਪੋਲਟਰੀ ਫਾਰਮ ਦੇ ਵਿੱਚ ਨਹੀਂ ਮੁਰਗੇ ਹੁੰਦੇ ਜਿੰਨੇ ਇਹਨਾਂ ਰੱਖੇ ਆ। ਬਿੱਲੀਆਂ ਵੇਖੋ ਕਿਹੜੀਆਂ ਕਿਹੜੀਆਂ ਵਧੀਆ ਇਹਨਾਂ ਨੇ ਨਸਲ ਦੀਆਂ ਰੱਖੀਆਂ ਵਾ। ਜਾ ਕੇ ਇੱਥੇ ਤੁਸੀਂ ਡੌਗ ਵੇਖੋ ਤੇ ਹਰ ਝੁੱਗੀ ਦੇ ਵਿੱਚ ਮੋਟਰਸਾਈਕਲ ਲੱਗਾ ਵਾ।
ਔਰ ਹਾਲਾਤ ਜਦੋਂ ਕੋਈ ਜਾ ਕੇ ਕਹਿੰਦਾ ਨਿੰਬੂ ਕੱਢ ਕੇ ਵਿਖਾਉਂਦੇ, ਅਸੀਂ ਜੀ ਨਿੰਬੂ ਵੇਚਦੇ, ਕੀ ਸ਼ਨੀਵਾਰ ਨਿੰਬੂ ਵੇਚਣ ਦੇ ਨਾਲ ਤੁਸੀਂ ਐਡੇ ਐਡੇ ਮੋਟਰਸਾਈਕਲ ਲੈ ਲਓਗੇ? ਇਹ ਪੰਜਾਬ ਦੇ ਜਿਹੜੇ ਹਾਲਾਤ ਇਦਾਂ ਦੇ ਨਹੀਂ ਸੀ। ਇਹ ਜਿਹੜਾ ਮੂੰਹ ਚੁੱਕਦਾ ਚੱਲ ਪੰਜਾਬ ਨੂੰ, ਜਿਹੜਾ ਮੂੰਹ ਚੁੱਕਦਾ ਚੱਲ ਪੰਜਾਬ ਨੂੰ, ਇਹ ਪੰਜਾਬ ਦੇ ਨਹੀਂ ਆਏ, ਗੈਰ ਪੰਜਾਬੀ ਨੇ। ਔਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਸਮਝਣੀ ਪਊਗੀ, ਤੁਸੀਂ ਗੈਰ ਕਾਨੂੰਨ ਢੰਗ ਨਾਲ ਜਿਹੜੇ ਲੋਕ ਆਉਂਦੇ ਉਹਨਾਂ ਨੂੰ ਕਿਉਂ ਤੁਸੀਂ ਇੰਨੀ ਤਵੱਜੋ ਦਿੰਦੇ? ਦੋ ਦੋ ਆਧਾਰ ਕਾਰਡ ਇਹਨਾਂ ਕੋਲ ਇੱਥੇ ਕੱਲ ਮੈਂ ਫੜੇ, ਮੈਂ ਤੁਹਾਨੂੰ ਵੀਡੀਓ ਦਿੰਦਾ, ਦੋ ਦੋ ਆਧਾਰ ਕਾਰਡ ਬਣਾਏ ਇੱਕ ਬੰਦੇ ਨੇ। ਐਡਰੈਸ ਕਿਤੇ ਦਾ, ਕੋਈ ਮੁਸਤਾਬਾਦ ਦਾ ਬਣਾਈ ਫਿਰਦਾ ਵਾ, ਕੋਈ ਬਿਹਾਰ ਦਾ ਬਣਾਈ ਫਿਰਦਾ ਵਾ, ਕੋਈ ਰਾਜਸਥਾਨ ਦਾ ਬਣਾਈ ਫਿਰਦਾ ਵਾ। ਇਹ ਇਹ ਹਾਲਾਤ ਨੇ ਸਾਡੇ ਅੰਮ੍ਰਿਤਸਰ ਦੇ। ਹੁਣ ਲਾਈਟਾਂ ਤੋਂ ਕਲੀਨ ਹੋ ਗਏ, ਇੱਥੋਂ ਕਿੱਦਾਂ ਕਲੀਨ ਕਰੋਗੇ ਤੁਸੀਂ ਇਹਨਾਂ ਨੂੰ? ਇਹਨਾਂ ਨੇ ਦਸ ਦਿਨ ਵੀਹ ਦਿਨ ਵੇਖਣਾ ਵਾ, ਫੇਰ ਇਹਨਾਂ ਇਹੀ ਕੰਮ ਕਰਨਾ ਵਾ। ਔਰ ਕਿਤੇ ਨਾ ਕਿਤੇ ਜੇ ਇਹ ਮਿਹਨਤ ਕਰਨਾ ਚਾਹੁੰਦੇ, ਮਿਹਨਤ ਕਰਨ, ਕੰਮ ਕਰਨ ਤੋਂ ਕੌਣ ਰੋਕਦਾ ਇਹਨਾਂ ਨੂੰ? ਆਹ ਕੰਮ ਕਰਨ, ਆਹ ਬੱਤੀ ਦੇ ਬਿੱਲ ਦੇਣ। ਆ ਅਸੀਂ ਨਹੀਂ ਦਿੰਦੇ, ਤੁਸੀਂ ਨਹੀਂ ਦਿੰਦੇ।
ਬਿਲਕੁਲ।
ਆਹ ਹਾਲਾਤ ਤੁਸੀਂ ਜਾ ਕੇ ਵੇਖੋ, ਕ- ਇੱਥੇ ਤੁਹਾਨੂੰ ਹਰ ਜਗ੍ਹਾ ਪੱਖੇ ਮਿਲਣੇ, ਕੂਲਰ ਮਿਲਣੇ ਆ। ਆਓ ਤੁਹਾਨੂੰ ਕਹੋ ਤਾਂ ਮੈਂ ਲੈ ਕੇ ਚੱਲਦਾ ਵਿੱਚ, ਵੇਖਿਓ ਹਾਲਾਤ ਕਿੱਦਾਂ ਦੇ।
ਬਿਲਕੁਲ ਜੀ, ਆਪਾਂ ਜ਼ਰੂਰ ਜਾਵਾਂਗੇ, ਮਗਰ ਇੱਕ ਸਵਾਲ ਹੈ ਕਿ ਸੜਕਾਂ ਤੋਂ ਤਾਂ ਸਾਫ਼ ਹੋ ਗਏ ਨੇ, ਮਗਰ ਹੁਣ ਇੱਥੋਂ ਜਿਹੜੀ ਪੰਜਾਬ ਸਰਕਾਰ ਦੀ ਕਾਰਵਾਈ ਹੈ ਕਦੋਂ ਵੇਖਣ ਨੂੰ ਮਿਲੇਗੀ? ਕਿਉਂਕਿ ਤੁਸੀਂ ਅਕਸਰ ਆਵਾਜ਼ ਉਠਾਉਂਦੇ ਰਹਿੰਦੇ ਹੋ।
ਦੇਖੋ, ਮੈਂ ਤੇ ਹੁਣ ਡੀ ਸਾਹਿਬ ਨੂੰ ਜਾ ਕੇ ਮਿਲਣਾ ਵਾ। ਉਹ ਵੇਖੋ ਨਿਆਣੇ ਉਧਰ ਵੇਖੋ ਤੁਸੀਂ ਕਿੰਨੇ ਜਾਣੇ ਆ।
ਜੀ।
ਤੁਸੀਂ ਜਿੱਧਰ ਨੂੰ ਜਾਓਗੇ ਉਧਰ ਨੂੰ ਹੀ ਤੁਹਾਨੂੰ ਆਹ ਕੁਝ ਵੇਖਣ ਨੂੰ ਮਿਲਣਾ। ਹੁਣ ਤੁਹਾਡੇ ਕੈਮਰੇ ਨੂੰ ਵੇਖ ਕੇ ਗਾੜੀ ਭੱਜਦੇ ਵੇਖਿਓ ਕਿੱਦਾਂ ਵਾ।
ਹੂੰ ਹੂੰ
ਇਹਨਾਂ ਦੇ ਨਿਆਣਿਆਂ ਨੇ ਇੱਥੋਂ ਮਿੰਟੋ ਮਿੰਟ ਜਾ ਕੇ ਲੁਕ ਜਾਣਾ, ਵੜ ਜਾਣਾ। ਹੁਣ ਉਹ ਦੋ ਜਣੇ ਉਹ ਪੁਲ ਤੇ ਵੇਖਿਓ, ਉਹ ਚੜ ਕੇ ਤਾਂ ਉਹ ਪੁਲ ਦੇ ਉੱਪਰ ਵੇਖੋ, ਉਹ ਚੜ ਕੇ ਉੱਤੋਂ ਵੇਖਣ ਡਿਆ ਨਾ, ਉੱਥੋਂ ਇਸ਼ਾਰਾ ਮਾਰਦੇ ਆ, ਨਾਲ ਹੀ ਸਾਰੇ ਜਣੇ ਖਿਸਕ ਜਾਂਦੇ ਆ।
ਹੂੰ ਹੂੰ ਹੂੰ
ਇਹ ਹਾਲਾਤ ਇੱਥੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣਾ ਸਾਰਾ ਸਿਸਟਮ ਕੀਤਾ ਸੈੱਟ।
ਹੂੰ
ਤੁਸੀਂ ਅੰਦਰ ਦੇ ਹਾਲਾਤ ਇੱਕ ਇੱਕ ਝੁੱਗੀ ਦੇ ਵਿੱਚ ਜਾ ਕੇ ਵੇਖੋ ਤੇ ਇਹਨਾਂ ਦੀ ਵੀਡੀਓ ਤੁਹਾਨੂੰ ਮੈਂ ਦੇ ਦਿੰਦਾ, ਜਿਹਦੇ ਚ ਨਾ ਕੱਲ ਕਿਹਾ ਆ ਭਾਈ ਸਾਹਿਬ ਮੇਰੇ ਨਾਲ ਸੀ, ਇਹ ਇੱਥੇ ਰਹਿੰਦੇ ਚੌਵੀ ਘੰਟੇ, ਇਹਨਾਂ ਨੂੰ ਪੁੱਛੋ ਇਦਾਂ ਦੇ ਹਾਲਾਤ ਇਦਾਂ।
ਹੂੰ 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 ਭਾਈ ਸਾਹਿਬ, ਤੁਸੀਂ ਇੱਥੇ ਰਹਿੰਦੇ ਹੋ, ਕੀ ਹਾਲਾਤ ਕੀ ਨੇ ਆਖਿਰਕਾਰ, ਕਿਉਂਕਿ ਤੁਸੀਂ ਜ਼ਿਆਦਾ ਦੱਸ ਸਕਦੇ ਹੋ।
ਸਾਨੂੰ ਤਾਂ ਆਪ ਡਰ ਲੱਗਿਆ ਰਹਿੰਦਾ। ਅਸੀਂ ਡੀਪੂ ਦੇ ਵਿੱਚ ਚੌਵੀ ਘੰਟੇ ਸਿਕਿਉਰਿਟੀ ਰੱਖੀ ਹੋਈ ਹੈ, ਉਸ ਦੇ ਬਾਵਜੂਦ ਵੀ ਡਰ ਰਹਿੰਦਾ ਹੈ ਕਿ ਕੋਈ ਸਮਾਨ ਨਾ ਚੋਰੀ ਹੋ ਜਾਏ ਸਾਡਾ।
ਹੂੰ ਹੂੰ ਹੂੰ
ਕਈ ਇੱਕ ਕਈ ਵਾਰ ਤਾਂ ਇੱਦਾਂ ਹੋਇਆ ਕਿ ਇੱਕ ਦੋ ਬੈਟਰ ਚੋਰੀ ਵੀ ਹੋ ਗਏ, ਜਿਨ੍ਹਾਂ ਦੇ ਪੈਸੇ ਅਸੀਂ ਖੁਦ ਕੋਲੋਂ ਭਰੇ ਆ।
ਹੂੰ
ਸਾਨੂੰ ਇਸ ਕਰਕੇ ਕਹਿੰਦੇ ਕਿ ਇਹਨਾਂ ਦੇ ਆਧਾਰ ਕਾਰਡਾਂ ਦਾ ਪਤਾ ਨਹੀਂ ਆਏ ਕਿੱਥੋਂ ਹੈ, ਕੀ ਕਰਦੇ ਆ।
ਹੂੰ
ਅਸੀਂ ਇਸ ਚੀਜ਼ ਤੋਂ ਬਾਰ-ਬਾਰ ਸੋਚਦੇ ਹਾਂ ਕਿ ਯਾਰ ਇਹਨਾਂ ਕੋਲ ਐਡਾ ਐਡੀਆਂ ਫੈਸਿਲਿਟੀਆਂ ਹੋਣ ਦੇ ਬਾਵਜੂਦ ਵੀ ਜੇ ਇਹ ਚੋਰੀਆਂ ਕਰਨ, ਭੀਖ ਮੰਗਣ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਪੰਜਾਬ ਲਈ ਹੈ।
ਦੇਖ ਰਹੇ ਬੱਚਿਆਂ ਨੂੰ ਵੀ ਮੰਗਾ ਰਹੇ ਵੀ।
ਬਿਲਕੁਲ ਬਿਲਕੁਲ। ਆਹ ਚੌਂਕ 'ਤੇ ਤੁਸੀਂ ਚਲੇ ਜਾਓ, ਕੋਈ ਦੁੱਧ ਦੇ ਰਿਹਾ, ਕੋਈ ਫਰੂਟ ਲੈ ਕੇ ਦੇ ਰਿਹਾ, ਕੋਈ ਕੁਛ ਦੇ ਰਿਹਾ, ਮਤਲਬ ਤੁਸੀਂ ਕੋਈ ਪੈਸੇ ਤੱਕ ਵੀ ਦੇ ਰਹੇ ਇਹਨਾਂ ਨੂੰ।
ਹੂੰ
ਅਸੀਂ ਤਾਂ ਜੀ ਅਸੀਂ ਇਹਨਾਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਇੱਥੇ, ਪਰ ਆਹ ਲੋਕ ਨਹੀਂ ਸਮਝਦੇ। ਪੰ।
ਸੋਨੂ ਜੀ, ਗੱਲ ਫੇਰ ਉੱਠਦੀ ਹੈ ਕਿ ਪੰਜਾਬ ਦੇ ਲੋਕਾਂ 'ਚ ਕਮੀ ਹੈ, ਕਿ ਲੋਕ ਹੀ ਇਹਨਾਂ ਨੂੰ ਵਧਾਵਾ ਦੇ ਰਹੇ ਨੇ, ਫਿਰ ਕਿਸ ਤਰ੍ਹਾਂ ਲੋਕ ਸਮਝਣਗੇ?
ਇੱਕ ਇੱਥੇ ਕੱਲ ਆਇਆ ਸੀਗਾ ਬੰਦਾ, ਉਹ ਆ ਕੇ ਕਹਿੰਦਾ ਜੀ ਮੈਂ ਤੇ ਇਹਨਾਂ ਨੂੰ ਜੀ ਤੁਸੀਂ ਇਹਨਾਂ ਨੂੰ ਕੱਲ ਹੀ ਤੰਗ ਕਰਨ ਡਿਆ।
ਹੂੰ
ਉਹਨਾਂ ਨੂੰ ਸਾਡਾ ਸਵਾਲ ਸੀ ਇਹੀ ਗੱਲ ਦਾ ਵੀ ਕੀ ਬੱਚਿਆਂ ਕੋ ਭੀਖ ਮੰਗਵਾਉਣਾ ਜਾਇਜ਼ ਹੈ?
ਹੂੰ
ਹੁਣ ਉਹ ਜਿਹੜੇ ਬੰਦੇ ਇੱਥੇ ਬਿਠਾਉਂਦੇ ਇਹਨਾਂ ਨੂੰ ਲਿਆ ਕੇ, ਉਹ ਬੰਦੇ ਇਹਨਾਂ ਦੀ ਸਪੋਰਟ ਵੀ ਕਰਦੇ ਆ ਔਰ ਕਿਤੇ ਨਾ ਕਿਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਵੋਟਾਂ ਦਾ ਲਾਹਾ ਵੀ ਲੈਂਦੇ ਆ। ਇਸ ਕਰਕੇ ਇੱਥੋਂ ਦੇ ਜਿਹੜੇ ਹਾਲਾਤ ਆ, ਇਹ ਹਾਲਾਤ ਬੜੇ ਤਰਸਯੋਗ ਆ। ਇਹ ਲੋਕ ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਕੋਈ ਐਸੀ ਜਗ੍ਹਾ ਨਹੀਂ ਆ।
ਹੂੰ
ਆਹ ਵੇਖੋ ਪੱਖੇ ਪਏ, ਮੋਟਰਸਾਈਕਲ ਵੇਖ ਲਓ, ਪੱਖੇ ਵੇਖ ਲਓ, ਤੁਹਾਨੂੰ ਹਰ ਝੁੱਗੀ 'ਚ ਮਿਲਣਗੇ। ਆਹ ਵੇਖੋ, ਵੇਖਣ ਡਿਆ ਉੱਥੋਂ ਨਾਲ ਨਾਲ ਇਹ ਦੌੜਾਂ ਲਾਈ ਜਾਣੀਆਂ। ਤੁਸੀਂ ਇੱਕ ਸਟੈਪ ਗਾੜੀ ਨੂੰ ਵਧੋ, ਇਹ ਇਹਨਾਂ ਨੇ ਦਸ ਸਟੈਪ ਭੱਜ ਜਾਣਾ ਪਰਲੇ ਬੰਨੇ।
ਹੂੰ
ਆਹ ਵੇਖੋ ਤਾਰਾਂ ਉੱਪਰ ਉਦਾਂ ਹੀ ਕੁੰਡੀਆਂ ਪਾਈਆਂ। ਆਹ ਵੇਖੋ ਨਿਆਣੇ ਭੱਜਦੇ ਕਿੱਦਾਂ।
ਹੂੰ ਹੂੰ
ਹੁਣ ਇਹਨਾਂ ਸਾਰੇ ਉਹ ਨਿਕਲ ਜਾਂਦੇ ਨਾ ਵੇਖ ਕੇ ਤੁਹਾਨੂੰ, ਇਹਨਾਂ ਸਾਰਿਆਂ ਨੇ ਇੱਥੋਂ ਵੇਖ ਵੇਖ ਕੇ ਤੁਹਾਨੂੰ ਨਿਕਲੀ ਜਾਣਾ ਵਾ।
ਹੂੰ
ਕਿੰਨੇ ਇੱਥੋਂ ਨਿਕਲ ਚੁੱਕੇ ਆ, ਅੱਗੇ ਦੇ ਹਾਲਾਤ ਤੁਸੀਂ ਵੇਖੀ ਜਾਂਦੇ, ਤੁਹਾਡੇ ਸਾਹਮਣੇ ਕੈਮਰਾ ਬਿਆਨ ਕਰਨ ਡਿਆ, ਮੈਨੂੰ ਤਾਂ ਬੋਲਣ ਦੀ ਵੀ ਲੋੜ ਕੁਛ ਨਹੀਂ ਇੱਥੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਆ ਦੇਖ ਰਹੇ ਹਾਂ ਜੀ, ਨਿਰੰਤਰ ਰੂਪ ਦੇ ਨਾਲ ਕਾਰਵਾਈ ਜ਼ਰੂਰ ਕੀਤੀ ਜਾ ਰਹੀ, ਮਗਰ ਇਹ ਹਾਲਾਤ ਇੱਥੋਂ ਵੀ ਦੇਖ ਲੈਣੇ ਚਾਹੀਦੇ ਆ। ਸੜਕਾਂ ਦੇ ਉੱਤੋਂ ਚਾਹੇ ਭਿਖਾਰੀ ਗਾਇਬ ਹੋ ਚੁੱਕੇ ਨੇ, ਕਿਉਂਕਿ ਜਿਹੜੀ ਕਾਰਵਾਈ ਆ ਉਹ ਨਿਰੰਤਰ ਚੱਲੀ ਆ, ਮਗਰ ਹੁਣ ਇਹ ਵੀ ਕਾਰਵਾਈ ਹੈ ਜਿਹੜੀ ਅਮਲ ਦੇ ਵਿੱਚ ਲਿਆਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਪਤਾ ਕੀਤਾ ਜਾਵੇ ਆਖਿਰਕਾਰ ਇਹ ਲੋਕ ਆਉਂਦੇ ਕਿੱਥੋਂ ਨੇ। ਉਹ ਹੋ ਰਿਹਾ ਡੀਐਨਏ ਟੈਸਟ, ਮਗਰ ਇਹ ਦੇਖੋ ਜੋ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ, ਪੰਜਾਬ ਸਰਕਾਰ ਨੂੰ ਇੱਕ ਅਪੀਲ ਹੈ, ਜੋ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ ਉਹ ਕੁਝ ਹੋਰ ਹੀ ਦੱਸ ਰਹੀ ਹੈ, ਕਿਉਂਕਿ ਇਹੀ ਲੋਕ ਨੇ ਜੋ ਕਿ ਆਪਣੇ ਬੱਚਿਆਂ ਨੂੰ ਭੀਖ ਮੰਗਾ ਰਹੇ। ਭੀਖ ਮੰਗਣਾ ਗੁਨਾਹ ਨਹੀਂ ਹੈ, ਮਗਰ ਬੱਚਿਆਂ ਕੋਲੋਂ ਜਿਹੜਾ ਭੀਖ ਮੰਗਾਣਾ ਹੈ ਉਹ ਜ਼ਰੂਰ ਗੁਨਾਹ ਹੈ ਤੇ ਆਏ ਦਿਨ ਹੀ ਆਵਾਜ਼ ਉੱਠਦੀ ਰਹਿੰਦੀ ਹੈ। ਤਾਂ ਹੁਣ ਇੱਧਰ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਇਹ ਜ਼ਰੂਰੀ ਟੌਪਿਕ ਬਣ ਚੁੱਕਿਆ ਪੂਰੇ ਪੰਜਾਬ ਦਾ ਤੇ ਇੱਧਰ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.